ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੁਸੀਂ ਵੇਖ ਰਹੇ ਹੋ ਚੈਨਲ Nagra rishte junction. Screen ਤੇ WhatsApp number ਅੱਠ ਨੌਂ ਛੇ ਅੱਠ ਇੱਕ ਚਾਰ ਚਾਰ ਦੋ ਸੱਤ ਤਿੰਨ ਚੱਲ ਰਿਹਾ ਜੀ। ਤੁਸੀਂ ਆਪਣੀ ਐਡ ਇਸ ਨੰਬਰ ਤੇ ਭੇਜੋ। ਇਸ ਚੈਨਲ ਤੇ ਹਰ ਮੰਗਲਵਾਰ, ਹਰ ਸ਼ਨੀਚਰਵਾਰ ਐਡ ਲਾਈ ਜਾਂਦੀ ਹੈ ਜੀ। ਐਡ ਫ੍ਰੀ ਆਫ ਕਾਸਟ ਲਾਈ ਜਾਂਦੀ ਆ। ਸਾਡੀ ਵੀਡੀਓ ਦੇ ਵਿੱਚ ਕੁੜੀਆਂ ਤੇ ਮੁੰਡਿਆਂ ਦੇ ਰਲਵੇਂ ਮਿਲਵੇਂ ਰਿਸ਼ਤੇ ਹੁੰਦੇ ਹਨ, ਸੋ ਕਿਰਪਾ ਕਰਕੇ ਵੀਡੀਓ ਨੂੰ ਜ਼ਰੂਰ ਐਂਡ ਤੱਕ ਵੇਖਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਨਵੀਂ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਇੱਕ ਆਪ ਜੀ ਨੂੰ ਬੇਨਤੀ ਆ ਵੀ ਸਾਡੇ ਕੋਲੇ ਕਾਲ ਦਿਨੇ ਕਰਨ ਦਾ ਟਾਈਮ ਨਹੀਂ, ਨਾ ਸੁਣਨ ਦਾ ਟਾਈਮ ਆ। ਸੋ ਕਿਰਪਾ ਕਰਕੇ ਜਿਹੜੇ ਵੀਰ ਨੇ, ਭੈਣ ਨੇ ਕੋਈ ਕਾਲ ਕਰਨੀ ਆ, ਸ਼ਾਮ ਨੂੰ ਅੱਠ ਤੋਂ ਨੌਂ ਕਰ ਸਕਦੇ ਨੇ ਜੀ। ਹਮੇਸ਼ਾ ਤਰ੍ਹਾਂ ਆਪ ਜੀ ਨੂੰ ਬੇਨਤੀ ਆ ਕਿ ਰਿਸ਼ਤਾ ਕਰਨ ਤੋਂ ਪਹਿਲਾਂ ਘੋਖ ਪੜਤਾਲ ਕਰਨਾ ਤੁਹਾਡੀ ਆਪਣੀ ਨਿੱਜੀ ਜ਼ਿੰਮੇਵਾਰੀ ਹੈ ਜੀ। ਸਾਡੇ ਕੋਲੇ ਜੋ ਡਾਟਾ ਆਇਆ ਸੀ ਤੁਹਾਡੇ ਸਾਹਮਣੇ ਰੱਖਤਾ, ਉਹ ਠੀਕ ਆ ਜਾਂ ਗਲਤ ਆ, ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ। ਇਸ ਲਈ ਰਿਸ਼ਤੇ ਦੀ ਗੱਲ ਅੱਗੇ ਤੋਰਨ ਤੋਂ ਪਹਿਲਾਂ ਆਪਣੇ ਤੌਰ ਤੇ ਪੂਰੀ ਘੋਖ ਪੜਤਾਲ ਕੀਤੀ ਜਾਵੇ ਜੀ।
ਪਹਿਲਾ ਰਿਸ਼ਤਾ ਨੋਟ ਕਰੋ ਜੀ, ਲੜਕੀ ਦਾ ਕੈਨੇਡਾ ਤੋਂ। ਗਗਨਦੀਪ ਕੌਰ, ਜੱਟ ਸਿੱਖ ਲੜਕੀ, ਗਰੇਵਾਲ ਗੋਤ, ਮਲੇਰਕੋਟਲਾ ਏਰੀਆ, ਪੀ ਆਰ ਕੈਨੇਡਾ, ਪੰਜ ਫੁੱਟ ਤਿੰਨ ਇੰਚ ਕੱਦ, ਬੀ ਡੀ ਐਸ ਇੰਡੀਆ ਤੋਂ, ਡੈਂਟਲ ਹਾਈਜੀਨਿਸਟ ਕੈਨੇਡਾ ਤੋਂ ਜੌਬ ਕਰਦੀ ਹੈ ਬੇਟੀ। ਇਹ ਡੈਂਟਲ ਹਾਈਜੀਨ ਹਾਈਜੀਨਿਸਟ ਦੇ ਤੌਰ ਤੇ ਜੌਬ ਕਰਦੀ ਹੈ। ਰਿਕੁਆਇਰਮੈਂਟ ਸੁਣੋ। Need boy doing good job in medical field or well settled businessman from Canada or Australia, has property ten to twenty acre. ਸੋਹਣਾ ਸੁਨੱਖਾ ਪੜ੍ਹਿਆ ਲਿਖਿਆ ਲੜਕਾ ਮ, ਜੋ ਮੈਡੀਕਲ ਫੀਲਡ ਦੇ ਵਿੱਚ ਵਧੀਆ ਜੌਬ ਕਰਦਾ ਹੋਵੇ ਜਾਂ ਕੋਈ ਵੈਲ ਸੈਟਲਡ ਬਿਜ਼ਨਸਮੈਨ ਹੋਵੇ, ਉਹ ਕੈਨੇਡਾ ਤੋਂ ਵੀ ਹੋ ਸਕਦਾ ਜਾਂ ਫਿਰ ਆਸਟ੍ਰੇਲੀਆ ਦਾ ਪੀਆਰ ਹੋਵੇ, ਉਹਨਾਂ ਨੂੰ ਦਸ ਤੋਂ ਲੈ ਕੇ ਵੀਹ ਏਕੜ ਤੱਕ ਪ੍ਰਾਪਰਟੀ ਆਉਂਦੀ ਹੋਵੇ ਹੋਏ। ਵਧੇਰੇ ਜਾਣਕਾਰੀ ਲਈ ਤੁਸੀਂ ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਕਰੋ ਰਿਸ਼ਤਾ ਨੋਟ, ਕੈਨੇਡਾ ਤੋਂ ਪ੍ਰਭਲੀਨ ਕੌ ਪ੍ਰਭਲੀਨ ਸਿੰਘ, ਸਿੱਖ ਸਰਦਾਰ, ਸਾਬਤ ਸੂਰਤ ਲੜਕਾ, ਪਟਿਆਲਾ, ਪੀਆਰ ਕੈਨੇਡਾ, ਉੱਨੀ ਸੌ ਪਚਾਨਵੇਂ ਡੇਟ ਆਫ ਬਰਥ, ਪੰਜ ਫੁੱਟ ਸੱਤ ਇੰਚ ਕੱਦ, ਸਟੱਡੀ ਬੀਕਾਮ ਇੰਡੀਆ ਤੋਂ, diploma in project management and diploma in transport and logistics management, ਦੋ ਡਿਪਲੋਮੇ ਇਹਨਾਂ ਨੇ ਕੀਤੇ ਨੇ ਕੈਨੇਡਾ ਤੋਂ। Occupation community peace officer, C P O, A H S, Calgary, Alberta, Canada. Community peace officer ਦੇ ਤੌਰ ਤੇ ਬੇਟਾ ਇਹ ਜੌਬ ਕਰਦਾ ਕੈਲਗਰੀ, ਅਲਬਰਟਾ, ਕੈਨੇਡਾ ਵਿਖੇ। ਪਿਤਾ ਜੀ ਸਰਕਾਰੀ ਬੈਂਕ ਤੋਂ ਰਿਟਾਇਰਡ ਨੇ। ਤਿੰਨ ਭੈਣਾਂ ਨੇ।
ਰਿਕੁਆਇਰਮੈਂਟ ਸੁਣੋ, Need educated and beautiful girl। ਸੋਹਣੀ ਸੁਨੱਖੀ ਪੜ੍ਹੀ ਲਿਖੀ ਲੜਕੀ ਦੀ ਜ਼ਰੂਰਤ ਹੈ, ਸਿਰਫ ਤੇ ਸਿਰਫ ਅੰਮ੍ਰਿਤਧਾਰੀ ਹੋਵੇ। ਕੇਸਕੀ ਸਜਾਉਣ ਵਾਲੀ ਲੜਕੀ ਨੂੰ ਪਹਿਲ ਦਿੱਤੀ ਜਾਵੇਗੀ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਕਰੋ ਰਿਸ਼ਤਾ ਨੋਟ। ਯੂ ਐਸ ਏ ਤੋਂ ਜੱਟ ਸਿੱਖ ਲੜਕਾ, U S A citizen, ਉੱਨੀ ਸੌ ਪਚਾਨਵੇਂ ਡੇਟ ਆਫ ਬਰਥ, ਪੰਜ ਫੁੱਟ ਛੇ ਇੰਚ ਕੱਦ, ਐਸੋਸੀਏਟ ਡਿਗਰੀ ਆਫ ਸਾਇੰਸ ਇਹ ਇਹਨਾਂ ਦੀ ਕੁਆਲੀਫਿਕੇਸ਼ਨ ਆ ਜੀ। ਰਿਕੁਆਇਰਮੈਂਟ ਸੁਣੋ, ਲੜਕੀ ਯੂ ਐਸ ਏ ਜਾਂ ਕੈਨੇਡਾ ਤੋਂ ਹੋਵੇ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਕਰੋ ਰਿਸ਼ਤਾ ਨੋਟ। ਅੰਕੁਸ਼ ਬ੍ਰਾਹਮਣ ਸ਼ਰਮਾ ਲੜਕਾ, ਵਸ਼ਿਸ਼ਟ ਗੋਤ, ਪਠਾਨਕੋਟ ਏਰੀਆ, ਉੱਨੀ ਸੌ ਨੱਬੇ ਡੇਟ ਆਫ ਬਰਥ, ਪੰਜ ਫੁੱਟ ਸੱਤ ਇੰਚ ਕੱਦ, ਸਟੱਡੀ ਬੀਏ ਕੀਤੀ ਹੋਈ ਹੈ, ਕੱਪੜੇ ਦਾ ਆਪਣਾ ਕਾਰੋਬਾਰ ਆ, ਅੱਠ ਲੱਖ ਆਮਦਨ ਆ ਇਹਨਾਂ ਦੀ, ਭਰਾ ਮੈਰਿਡ ਆ। ਨੀਡ ਐਜੂਕੇਟਡ ਹਾਊਸ ਗਰਲ, ਇਹ ਇਹਨਾਂ ਦੀ ਰਿਕੁਆਇਰਮੈਂਟ ਹੈ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਯੂਕੇ ਤੋਂ। ਰਵਿਦਾਸੀਆ ਸਿੱਖ ਲੜਕਾ, ਨਵਾਂ ਸ਼ਹਿਰ, ਵਰਕ ਪਰਮਿਟ ਤੇ ਯੂਕੇ, ਉੱਨੀ ਸੌ ਨੜਿਨਵੇਂ ਡੇਟ ਆਫ ਬਰਥ, ਪੰਜ ਫੁੱਟ ਗਿਆਰਾਂ ਇੰਚ ਕੱਦ, ਪਿਤਾ ਜੀ ਇਹਨਾਂ ਦੇ ਦੁਬਈ ਵਿਖੇ ਨੇ, ਭਰਾ ਇਹਨਾਂ ਦਾ ਕੈਨੇਡਾ। ਰਿਕੁਆਇਰਮੈਂਟ ਸੁਣੋ, ਲੜਕੀ ਯੂਕੇ ਤੋਂ ਪੀਆਰ ਵਰਕ ਪਰਮਿਟ ਤੇ ਹੋਵੇ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ ਯੂ ਐਸ ਏ ਤੋਂ। ਜੱਟ ਸਿੱਖ ਲੜਕਾ, ਧਾਮੀ ਗੋਤ, ਸਾਰਾ ਪਰਿਵਾਰ U S A citizen, Hoshiarpur area, ਉੱਨੀ ਸੌ ਤਰਾਨਵੇਂ ਡੇਟ ਆਫ ਬਰਥ ਆ, ਛੇ ਫੁੱਟ ਕੱਦ ਦਾ, ਭਰਾ ਮੈਰਿਡ ਆ। ਸਿਰਫ ਤੇ ਸਿਰਫ ਜੱਟ ਸਿੱਖ ਪਰਿਵਾਰ ਹੀ ਸੰਪਰਕ ਕਰਨ। ਪੜ੍ਹੀ ਲਿਖੀ ਅਤੇ ਸੋਹਣੀ ਸੁਨੱਖੀ ਲੜਕੀ ਦੀ ਜ਼ਰੂਰਤ ਆ। ਦਰੱਬੇ ਦੁਆਬੇ ਏਰੀਏ ਨੂੰ ਪਹਿਲ ਦਿੱਤੀ ਜਾਵੇਗੀ। ਸਕਰੀਨ ਤੇ ਨੰਬਰ ਦੋ ਚੱਲਦੇ ਨੇ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਕਰੋ ਰਿਸ਼ਤਾ ਨੋਟ। ਕੈਨੇਡਾ ਤੋਂ ਜੱਟ ਸਿੱਖ ਲੜਕਾ, ਮੰਡੇਰ ਗੋਤ, ਖੰਨਾ, ਲੁਧਿਆਣਾ area, Canada citizen, ਉੱਨੀ ਸੌ ਸਤਾਨਵੇਂ ਡੇਟ ਆਫ ਬਰਥ ਆ, ਪੰਜ ਫੁੱਟ ਗਿਆਰਾਂ ਇੰਚ ਕੱਦ ਆ, Study architecture and structural administration engineering ਇਹਨਾਂ ਦੀ ਕੁਆਲੀਫਿਕੇਸ਼ਨ ਆ ਜੀ। ਟਰੱਕਿੰਗ ਦੀ ਇਹ ਜੌਬ ਕਰਦੇ ਨੇ, ਭੈਣ ਮੈਰਿਡ ਆ। ਪੜ੍ਹੀ ਲਿਖੀ ਸੋਹਣੀ ਸੁਨੱਖੀ ਲੜਕੀ ਕੈਨੇਡਾ, ਪੰਜਾਬ, ਯੂ ਐਸ ਏ, ਯੂਕੇ ਕਿਤੋਂ ਵੀ ਹੋ ਸਕਦੀ ਆ ਤੇ ਲੜਕਾ ਕਹਿੰਦੇ ਦਸੰਬਰ ਦੇ ਵਿੱਚ ਇੰਡੀਆ ਆਵੇਗਾ। ਇਸ ਲਈ ਵਧੇਰੇ ਜਾਣਕਾਰੀ ਲਈ ਸਕਰੀਨ ਤੇ ਨੰਬਰ ਚੱਲਦੇ ਨੇ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਰਿਸ਼ਤਾ ਕਰੋ ਨੋਟ। ਜੱਟ ਸਿੱਖ ਲੜਕਾ, ਅੰਮ੍ਰਿਤਸਰ ਸਾਹਿਬ, ਉੱਨੀ ਸੌ ਚੁਰਾਨਵੇਂ ਡੇਟ ਆਫ ਬਰਥ, ਛੇ ਫੁੱਟ ਕੱਦ। ਇਹ ਬੇਟਾ ਬਹਿਰੀਨ ਵਿਖੇ ਜੌਬ ਕਰਦਾ, ਢਾਈ ਏਕੜ ਇਹਨਾਂ ਕੋਲ ਪ੍ਰਾਪਰਟੀ ਆ। ਪਿਤਾ ਜੀ ਖੇਤੀਬਾੜੀ ਦੇ ਨਾਲ ਡੈਰੀ ਫਾਰਮਿੰਗ ਕਰਦੇ ਨੇ। ਸੱਠ ਹਜ਼ਾਰ ਰੁਪਈਆ ਪਰ ਮੰਥ ਇਹਨਾਂ ਦੀ ਆਮਦਨ ਆ। ਭਰਾ ਇਹਨਾਂ ਦਾ ਯੂਕੇ ਆ। ਘਰੇਲੂ ਲੜਕੀ ਦੀ ਜ਼ਰੂਰਤ ਆ, ਮਾਝੇ ਏਰੀਏ ਵਾਲੇ ਹੀ ਸੰਪਰਕ ਕਰਨ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ ਕੈਨੇਡਾ ਤੋਂ।
ਜੱਟ ਸਿੱਖ ਲੜਕਾ, ਭੰਗੂ ਗੋਤ, ਲੁਧਿਆਣਾ, ਪੀ ਆਰ ਕੈਨੇਡਾ, ਬੱਤੀ ਸਾਲ ਉਮਰ, ਪੰਜ ਫੁੱਟ ਗਿਆਰਾਂ ਇੰਚ ਕੱਦ। ਰਿਕੁਆਇਰਮੈਂਟ ਸੁਣੋ। ਸਿਰਫ ਉਹ ਹੀ ਸੰਪਰਕ ਕਰਨ ਜੋ ਇੰਡੀਆ ਰਹਿੰਦੇ ਇਹਨਾਂ ਦੇ ਕਜ਼ਨ ਬ੍ਰਦਰ ਨੂੰ ਪੀਆਰ ਲੜਕੀ ਦਾ ਰਿਸ਼ਤਾ ਕਰਵਾ ਸਕਦੇ ਹਨ। ਸਿਰਫ ਤੇ ਸਿਰਫ ਉਹ ਪਰਿਵਾਰ ਹੀ ਸੰਪਰਕ ਕਰਨ ਜੋ ਇੰਡੀਆ ਰਹਿੰਦੇ ਇਹਨਾਂ ਦੇ ਕਜ਼ਨ ਬ੍ਰਦਰ ਨੂੰ ਕੈਨੇਡਾ ਤੋਂ ਪੀਆਰ ਲੜਕੀ ਦਾ ਰਿਸ਼ਤਾ ਕਰਵਾ ਸਕਦੇ ਹਨ। ਵਧੇਰੇ ਜਾਣਕਾਰੀ ਲਈ ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਕਰੋ ਜੀ ਰਿਸ਼ਤਾ ਨੋਟ। ਜੱਟ ਸਿੱਖ ਲੜਕਾ, ਪੀਆਰ ਕੈਨੇਡਾ, ਜਨਮ ਦੋ ਹਜ਼ਾਰ, ਭਰਾ ਇਹਨਾਂ ਦਾ ਕੈਨੇਡਾ। ਰਿਕੁਆਇਰਮੈਂਟ ਜੱਟ ਸਿੱਖ ਲੜਕੀ ਦੀ ਜ਼ਰੂਰਤ ਆ, ਜਲੰਧਰ, ਗੁਰਦਾਸਪੁਰ ਵਾਲੇ ਸੰਪਰਕ ਕਰਨ, ਸਕਰੀਨ ਤੇ ਨੰਬਰ ਚੱਲਦਾ। ਅਗਲਾ ਰਿਸ਼ਤਾ ਨੋਟ ਕਰੋ ਜੀ। ਰੋਹਿਤ ਖੰਨਾ, ਹਿੰਦੂ ਖੱਤਰੀ ਲੜਕਾ, ਸੰਗਰੂਰ ਏਰੀਆ, ਉੱਨੀ ਸੌ ਇਕਾਨਵੇਂ ਡੇਟ ਆਫ ਬਰਥ, ਪੰਜ ਫੁੱਟ ਸੱਤ ਇੰਚ ਕੱਦ, ਕੁਆਲੀਫਿਕੇਸ਼ਨ ਗ੍ਰੈਜੂਏਟ ਤੇ ਪੀਜੀਡੀਸੀਏ ਡਿਪਲੋਮਾ। ਫਾਇਰ ਬ੍ਰਿਗੇਡ ਸੰਗਰੂਰ ਵਿਖੇ ਇਹ ਜੌਬ ਕਰਦਾ ਬੇਟਾ। ਪਰਿਵਾਰ ਦਾ ਇਹਨਾਂ ਦਾ ਇਲੈਕਟ੍ਰੀਕਲ ਅਪਲਾਇੰਸ ਦਾ ਬਿਜ਼ਨਸ ਆ, ਵਧੀਆ ਕਾਰੋਬਾਰ ਆ। Requirement need well educated girl ਇਹਨਾਂ ਦੀ ਰਿਕੁਆਇਰਮੈਂਟ ਆ। ਸਕਰੀਨ ਤੇ ਨੰਬਰ ਚੱਲਦੇ, ਸਿੱਧੀ ਗੱਲਬਾਤ ਤੁਸੀਂ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਜੱਟ ਸਿੱਖ ਲੜਕਾ, ਗਰੇਵਾਲ ਗੋਤ, ਕੈਨੇਡਾ ਸਿਟੀਜ਼ਨ, ਲੁਧਿਆਣਾ ਏਰੀਆ, ਦੋ ਹਜ਼ਾਰ ਡੇਟ ਆਫ ਬਰਥ, ਪੰਜ ਫੁੱਟ ਗਿਆਰਾਂ ਇੰਚ ਕੱਦ, mechanical engineering design and draft ਇੱਕ ਕੁਆਲੀਫਿਕੇਸ਼ਨ ਇਹ ਹੈ ਜੀ। ਦੂਸਰੀ signal and communication engineering apprenticeship. ਇਹ ਦੋ ਤਰ੍ਹਾਂ ਦੀਆਂ ਕੁਆਲੀਫਿਕੇਸ਼ਨਾਂ ਨੇ। ਰੇਲਵੇ ਦੇ ਵਿੱਚ ਕੈਨੇਡਾ ਵਿਖੇ ਬੇਟਾ ਇਹ ਸਰਕਾਰੀ ਜੌਬ ਕਰਦਾ। ਇੱਕ ਭੈਣ ਆ, ਇੱਕ ਭਰਾ, ਉਹ ਕੈਨੇਡਾ ਦੇ ਸਿਟੀਜ਼ਨ ਨੇ। Need educated girl, Canada or India. ਪੜ੍ਹੀ ਲਿਖੀ ਸੋਹਣੀ ਸੁਨੱਖੀ ਲੜਕੀ ਦੀ ਜ਼ਰੂਰਤ ਹੈ। ਕੈਨੇਡਾ ਤੋਂ ਵੀ ਹੋ ਸਕਦੀ ਹੈ ਤੇ ਇੰਡੀਆ ਤੋਂ ਵੀ ਹੋ ਸਕਦੀ ਆ। ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ। ਹਿੰਦੂ ਅਰੋੜਾ ਲੜਕਾ, ਅਬੋਹਰ ਏਰੀਆ, ਉੱਨੀ ਸੌ ਅਠਾਸੀ ਡੇਟ ਆਫ ਬਰਥ, ਪੰਜ ਫੁੱਟ ਦਸ ਇੰਚ ਕੱਦ, ਗ੍ਰੈਜੂਏਟ ਨੇ ਅਤੇ ਤਿੰਨ ਸਾਲਾਂ ਦਾ ਡਿਪਲੋਮਾ ਕੀਤਾ ਹੋਇਆ। ਕੈਬ ਇਨ ਓਲਾ ਕੰਪਨੀ ਵਿਖੇ ਇਹ ਆਪਣਾ ਕੰਮ ਧੰਦਾ ਕਰਦੇ ਨੇ। ਪੰਜਾਹ ਹਜ਼ਾਰ ਰੁਪਏ ਪਰ ਮੰਥ ਇਹਨਾਂ ਦੀ ਇਨਕਮ ਆ। ਦੋ ਭੈਣਾਂ ਨੇ, ਉਹ ਮੈਰਿਡ ਨੇ। ਰਿਕੁਆਇਰਮੈਂਟ ਸੁਣੋ। ਲੜਕੀ ਕੁਆਰੀ, ਤਲਾਕਸ਼ੁਦਾ, ਵਿਧਵਾ, ਕਿਸੇ ਵੀ ਜਨਰਲ ਕਾਸਟ ਤੋਂ ਹੋ ਸਕਦੀ ਆ। ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਸੰਪਰਕ ਕਰੋ ਜੀ। ਅਗਲਾ ਕਰੋ ਰਿਸ਼ਤਾ ਨੋਟ। ਸਿੱਖ ਲੜਕਾ, ਪੱਚੀ ਸਾਲ ਉਮਰ, ਛੇ ਫੁੱਟ ਇੱਕ ਇੰਚ ਕੱਦ, ਹੁਸ਼ਿਆਰਪੁਰ ਏਰੀਆ, ਗ੍ਰੈਜੂਏਟ ਨੇ, ਆਪਣਾ ਕਾਰੋਬਾਰ ਆ, ਪਿਤਾ ਜੀ ਸਰਕਾਰੀ ਜੌਬ ਕਰਦੇ ਨੇ। ਪੜ੍ਹੀ ਲਿਖੀ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਕਰੋ ਰਿਸ਼ਤਾ ਨੋਟ। ਜੱਟ ਸਿੱਖ ਲੜਕਾ, ਖਰੋੜ ਗੋਤ, ਪਟਿਆਲਾ ਏਰੀਆ, ਜਰਮਨ ਵਿਖੇ ਸਟੱਡੀ ਬੇਸ ਤੇ ਗਏ ਹੋਏ ਨੇ। ਉੱਨੀ ਸੌ ਪਚਾਨਵੇਂ ਡੇਟ ਆਫ ਬਰਥ ਆ, ਪੰਜ ਫੁੱਟ ਅੱਠ ਇੰਚ ਕੱਦ ਆ। Qualification graduate plus steno plus computer diploma, ਇਹ ਇਹਨਾਂ ਦੀ ਕੁਆਲੀਫਿਕੇਸ਼ਨ ਆ। ਭਰਾ ਪੀਆਰ ਕੈਨੇਡਾ, ਪ੍ਰਾਪਰਟੀ ਅੱਠ ਏਕੜ ਇਹਨਾਂ ਕੋਲੇ। ਲੜਕੀ ਜਰਮਨ ਵਿੱਚ ਜਾਂ ਕਿਸੇ ਹੋਰ ਯੂਰਪੀਅਨ ਕੰਟਰੀ ਵਿੱਚ ਹੋਵੇ। ਸਕਰੀਨ ਤੇ ਚੱਲ ਰਹੇ ਨੰਬਰ ਤੁਸੀਂ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ। ਗਗਨਦੀਪ ਸਿੰਘ ਜੱਟ ਸਿੱਖ ਲੜਕਾ, ਬਾਠ ਗੋਤ, ਤਰਨਤਾਰਨ ਸਾਹਿਬ ਏਰੀਆ, ਉੱਨੀ ਸੌ ਤਰਾਨਵੇਂ ਡੇਟ ਆਫ ਬਰਥ, ਛੇ ਫੁੱਟ ਕੱਦ, ਪ੍ਰਾਪਰਟੀ ਅੱਠ ਕਿੱਲੇ। ਇਹ ਬੇਟਾ ਆਰਮੀ ਦੇ ਵਿੱਚ ਸਰਕਾਰੀ ਜੌਬ ਕਰਦਾ। ਇਹਨਾਂ ਦੀ ਰਿਕੁਆਇਰਮੈਂਟ ਸੁਣੋ। ਲੜਕੀ ਦੀ ਮਾਸਟਰ ਡਿਗਰੀ ਜਾਂ ਫਿਰ ਗ੍ਰੈਜੂਏਟ ਹੋਵੇ, ਵਧੀਆ ਪਰਿਵਾਰ ਤੋਂ ਹੋਵੇ, ਵਧੀਆ ਜੱਟ ਸਿੱਖ ਪਰਿਵਾਰ ਨਾਲ ਸੰਬੰਧਿਤ ਹੋਵੇ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਕਰੋ ਰਿਸ਼ਤਾ ਨੋਟ। ਕ੍ਰਿਸ਼ਨ ਵਰਮਾ, ਹਿੰਦੂ ਲੜਕਾ, ਕਰਵਲ ਗੋਤ, ਲੁਧਿਆਣਾ area, P R Winnipeg Canada, ਉੱਨੀ ਸੌ ਅਠਾਨਵੇਂ ਡੇਟ ਆਫ ਬਰਥ, ਛੇ ਫੁੱਟ ਕੱਦ, ਸੌਫਟਵੇਅਰ ਇੰਜੀਨੀਅਰਿੰਗ ਇਹਨਾਂ ਦੀ ਕੁਆਲੀਫਿਕੇਸ਼ਨ ਆ। ਸੌਫਟਵੇਅਰ ਇੰਜੀਨੀਅਰ ਟੈਕਨੀਸ਼ੀਅਨ ਦੇ ਤੌਰ ਤੇ ਇਹ ਗੱਲ ਕਰਦੇ ਨੇ। ਪਿਤਾ ਜੀ ਬਿਜ਼ਨਸਮੈਨ ਨੇ, ਭਰਾ ਇਹਨਾਂ ਦਾ Canada. Need M S C nursing or B S C nursing or M Ed B Ed girl. ਲੜਕੀ ਦੀ ਐਮ ਬੀ ਐਮਐਸਸੀ ਨਰਸਿੰਗ ਜਾਂ ਬੀਐਸਸੀ ਨਰਸਿੰਗ ਕੀਤੀ ਜਾਂ ਫਿਰ ਐਮਐਡ ਬੀਐਡ ਵਗੈਰਾ ਲੜਕੀ ਹੋਵੇ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਕਰੋ ਰਿਸ਼ਤਾ ਨੋਟ। ਨਾਮ ਕੌਰ, ਸਿੱਖ ਲੜਕੀ, ਬਠਿੰਡਾ ਏਰੀਆ, ਪੰਜ ਫੁੱਟ ਚਾਰ ਇੰਚ ਕੱਦ, ਉੱਨੀ ਸੌ ਇਕਾਨਵੇਂ date of birth, B C A ਕੀਤੀ ਹੋਈ ਹੈ, ਐਮਬੀਏ ਫਾਈਨਾਂਸ ਕੀਤੀ ਹੋਈ ਹੈ। Government job on contract base ਤੇ ਬੇਟੀ ਇਹ ਕਰਦੀ ਆ। ਭੈਣ ਯੂ ਐਸ ਏ, ਭਰਾ ਨਿਊਜ਼ੀਲੈਂਡ, ਪਿਤਾ ਜੀ ਸਰਕਾਰੀ ਜੌਬ ਕਰਦੇ ਨੇ। ਰਿਕੁਆਇਰਮੈਂਟ ਸੁਣੋ। Need well settled boy from New Zealand. ਵਧੀਆ ਪੜ੍ਹਿਆ ਲਿਖਿਆ ਤੇ ਵੈਲ ਸੈਟਲਡ ਲੜਕਾ ਨਿਊਜ਼ੀਲੈਂਡ ਤੋਂ ਹੋਵੇ, ਇਹਨਾਂ ਦੀ ਰਿਕੁਆਇਰਮੈਂਟ ਹੈ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਰਿਸ਼ਤਾ ਨੋਟ। ਸੁਖਵਿੰਦਰ ਸਿੰਘ ਕੰਬੋਜ, ਸਿੱਖ ਲੜਕਾ, ਅੰਮ੍ਰਿਤਸਰ ਸਾਹਿਬ, ਉੱਨੀ ਸੌ ਛਿਆਨਵੇਂ date of birth, ten plus two qualification, wholesale disposable shop ਆ ਇਹਨਾਂ ਦੀ। ਪਿਤਾ ਬਿਜ਼ਨਸਮੈਨ ਨੇ। ਘਰੇਲੂ ਲੜਕੀ ਕੰਬੋਜ ਬਰਾਦਰੀ ਘਰੇਲੂ ਲੜਕੀ ਕੰਬੋਜ ਬਰਾਦਰੀ ਜਾਂ ਫਿਰ ਖੱਤਰੀ ਬਰਾਦਰੀ ਤੋਂ ਹੋਵੇ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਯੂਕੇ ਤੋਂ ਜੱਟ ਸਿੱਖ ਲੜਕਾ, ਬ੍ਰਿਟਿਸ਼ ਸਿਟੀਜ਼ਨ, ਕਪੂਰਥਲਾ ਏਰੀਆ, ਅਠਾਈ ਸਾਲ ਉਮਰ, ਪੰਜ ਫੁੱਟ ਨੌਂ ਇੰਚ ਕੱਦ, ਲੰਡਨ ਤੋਂ ਐਜੂਕੇਟਡ ਆ ਬੇਟਾ ਇਹ।
ਵਾਈਟ ਕਾਲਰ ਵਧੀਆ ਜੌਬ ਹੈ ਇਹਨਾਂ ਦੀ। ਮਾਤਾ ਪਿਤਾ ਦਾ ਇਕੱਲਾ ਬੇਟਾ, ਪਿਤਾ ਬ੍ਰਿਟਿਸ਼ ਸਿਟੀਜ਼ਨ ਨੇ। ਯੂਕੇ ਆਪਣਾ ਘਰ ਹੈ ਇਹਨਾਂ ਦਾ, ਕਪੂਰਥਲੇ ਇਹਨਾਂ ਦੀ ਪ੍ਰਾਪਰਟੀ ਆ ਇੰਡੀਆ ਦੇ ਵਿੱਚ। ਰਿਕੁਆਇਰਮੈਂਟ ਸੁਣੋ। Need girl from U K or Europe, ਕਿਸੇ ਹੋਰ ਕੰਟਰੀ ਤੇ ਵੀ ਹੋ ਸਕਦੀ ਆ। ਜਲੰਧਰ, ਲੁਧਿਆਣੇ ਏਰੀਏ ਨੂੰ ਇਹ ਪਹਿਲ ਦੇਣਗੇ। ਸਕਰੀਨ ਤੇ WhatsApp number ਚੱਲਦਾ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਕਰੋ ਰਿਸ਼ਤਾ ਨੋਟ। ਇਹ ਲੜਕੀ ਦਾ ਕੈਨੇਡਾ ਤੋਂ, ਨਵਜੋਤ ਕੌਰ ਰਾਮਦਾਸੀਆ, ਸਿੱਖ ਲੜਕੀ, ਪੀ ਆਰ ਕੈਨੇਡਾ, ਕੈਲਗਰੀ। ਵੈਸੇ ਨਾ ਲਿਖਿਆ ਨਹੀਂ ਤੇ ਲੱਗਦਾ ਵੀ ਚੰਡੀਗੜ੍ਹ ਨੂੰ, ਇਹ ਇੰਡੀਆ ਦੇ ਵਿੱਚ ਰਹਿ ਰਹੇ ਨੇ। ਉੱਨੀ ਸੌ ਚੁਰਾਨਵੇਂ ਡੇਟ ਆਫ ਬਰਥ ਆ, ਪੰਜ ਫੁੱਟ ਚਾਰ ਇੰਚ ਕੱਦ ਆ। ਕੁਆਲੀਫਿਕੇਸ਼ਨ ਸੁਣੋ ਬੇਟੀ ਦੀ: B Tech Electrical Communication Engineering India ਤੋਂ, Diploma in Cyber Security Specialist Canada ਤੋਂ। ਪਿਤਾ ਜੀ ਸਰਕਾਰੀ ਜੌਬ ਤੋਂ ਰਿਟਾਇਰ ਨੇ, ਮਾਤਾ ਜੀ ਸਰਕਾਰੀ ਜੌਬ ਕਰ ਰਹੇ ਨੇ ਹੈਲਥ ਮਹਿਕਮੇ ਦੇ ਵਿੱਚ। ਭੈਣ ਗਵਰਨਮੈਂਟ ਐਜੂਕੇ ਜੌਬ ਕਰਦੀ ਹੈ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ, ਮੈਰਿਡ ਆ। ਭਰਾ ਇਹਨਾਂ ਦਾ ਏਐਸਆਈ ਹੈ ਚੰਡੀਗੜ੍ਹ ਪੁਲਿਸ ਦੇ ਵਿੱਚ। ਰਿਕੁਆਇਰਮੈਂਟ ਸੁਣੋ। Need boy P R from Canada, ਲੜਕਾ ਕੈਨੇਡਾ ਤੋਂ ਪੀਆਰ ਹੋਵੇ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਦੋਨੇ ਭੈਣ ਭਰਾ ਨੇ ਜੀ। ਗੁਰਪ੍ਰੀਤ ਸਿੰਘ ਰਾਮਦਾਸੀਆ, ਸਿੱਖ ਲੜਕਾ, ਉੱਨੀ ਸੌ ਸਤਾਨਵੇਂ ਡੇਟ ਆਫ ਬਰਥ, ਪੰਜ ਫੁੱਟ ਦਸ ਇੰਚ ਕੱਦ, ਗ੍ਰੈਜੂਏਟ ਨੇ, ਗਵਰਨਮੈਂਟ ਜੌਬ ਕਰਦੇ ਨੇ ਬਤੌਰ ਏਐਸਆਈ ਚੰਡੀਗੜ੍ਹ ਪੁਲਿਸ ਦੇ ਵਿੱਚ। ਪਿਤਾ ਜੀ ਸਰਕਾਰੀ ਜੌਬ ਤੋਂ ਰਿਟਾਇਰ ਨੇ, ਮਾਤਾ ਜੀ ਸਰਕਾਰੀ ਜੌਬ ਹੈਲਥ ਡਿਪਾਰਟਮੈਂਟ 'ਚ ਕਰ ਰਹੇ ਨੇ। ਇੱਕ ਭੈਣ ਇਹਨਾਂ ਦੀ ਐਜੂਕੇਸ਼ਨ ਡਿਪਾਰਟਮੈਂਟ ਤੇ ਗਵਰਨਮੈਂਟ ਜੌਬ ਕਰਦੀ ਆ, ਮੈਰਿਡ ਆ। ਦੂਸਰੀ ਭੈਣ ਪੀਆਰ ਕੈਨੇਡਾ, ਅਨਮੈਰਿਡ ਆ। ਰਿਕੁਆਇਰਮੈਂਟ ਸੁਣੋ। Need girl doing government job as teacher, ਲੜਕੀ ਸਰਕਾਰੀ ਜੌਬ ਬਤੌਰ ਟੀਚਰ ਕਰਦੀ ਹੋਵੇ। ਇਹਨਾਂ ਦਾ ਸਕਰੀਨ ਤੇ ਦੋ ਨੰਬਰ ਚੱਲਦੇ ਨੇ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ ਕੈਨੇਡਾ ਤੋਂ। ਨਸ਼ਾ ਰਹਿਤ ਕੰਬੋਜ ਸਿੱਖ ਲੜਕਾ, ਕੈਨੇਡਾ ਪੀਆਰ, ਪੈਂਤੀ ਸਾਲ ਉਮਰ, ਪੰਜ ਫੁੱਟ ਸੱਤ ਇੰਚ ਕੱਦ, ਜੌਬ IT sector ਦੇ ਵਿੱਚ। Need girl P R, work permit, study visa, visitor visa from Canada, Kamboj family and another general caste. ਇਹ ਲੜਕਾ ਆਪ ਪੀਆਰ ਆ ਜੀ ਕੈਨੇਡਾ ਦਾ, ਜਿਹੜੀ ਇਹਨਾਂ ਦੀ ਰਿਕੁਆਇਰਮੈਂਟ ਆ, ਕਹਿੰਦੇ ਵੀ ਲੜਕੀ ਪੀਆਰ ਵੀ ਹੋ ਸਕਦੀ ਆ, ਵਰਕ ਪਰਮਿਟ ਤੇ ਹੋ ਸਕਦੀ ਆ, ਸਟੱਡੀ ਵੀਜ਼ੇ ਤੇ ਹੋ ਸਕਦੀ ਆ, ਵਿਜ਼ਟਰ ਵੀਜ਼ੇ ਤੇ ਹੋ ਸਕਦੀ ਆ ਕੈਨੇਡਾ ਤੋਂ। ਕੰਬੋਜ ਬਰਾਦਰੀ ਜਾਂ ਫਿਰ ਐਨਦਰ ਜਨਰਲ ਕਾਸਟ ਕੋਈ ਵੀ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਜੱਟ ਸਿੱਖ ਲੜਕਾ, ਸਿੱਧੂ ਗੋਤ, ਮੋਗਾ ਏਰੀਆ, ਕੈਨੇਡਾ ਸਿਟੀਜ਼ਨ, ਉੱਨੀ ਸੌ ਉਨਾਨਵੇਂ ਡੇਟ ਆਫ ਬਰਥ, ਪੰਜ ਫੁੱਟ ਨੌਂ ਇੰਚ ਕੱਦ। ਇਹ ਬੇਟਾ ਦੋ ਹਜ਼ਾਰ ਸੱਤ ਤੋਂ ਕੈਨੇਡਾ ਹੈਗਾ, ਵਿਨੀਪੈਗ ਵਿੱਚ ਰਹਿੰਦੇ ਨੇ। ਕੁਆਲੀਫਿਕੇਸ਼ਨ ਬਿਜ਼ਨਸ ਮੈਨੇਜਮੈਂਟ ਕੁਆਲੀਫਿਕੇਸ਼ਨ ਆ, ਗੁੱਡ ਜੌਬ ਆ ਕੈਨੇਡਾ ਦੇ ਵਿੱਚ। ਉੱਨੀ ਸੌ ਉਨਾਨਵੇਂ ਡੇਟ ਆਫ ਬਰਥ ਆ, ਪੰਜ ਫੁੱਟ ਨੌਂ ਇੰਚ ਇਹਨਾਂ ਦਾ ਕੱਦ ਆ। ਭੈਣ ਮੈਰਿਡ ਆ ਕੈਨੇਡਾ। ਰਿਕੁਆਇਰਮੈਂਟਸ ਨੂੰ need well educated and elegant Jatt Sikh girl has height five point two to five point five from Malwa area, ਜੋ ਕਿ ਵਿਜ਼ਟਰ ਵੀਜ਼ੇ ਤੇ ਜਾਂ ਵਰਕ ਪਰਮਿਟ ਤੇ ਹੋਵੇ। ਹੁਣ ਰਿਕੁਆਇਰਮੈਂਟ ਸੁਣ ਜੀ। ਲੜਕੀ ਸੋਹਣੀ ਸੁਨੱਖੀ, ਪੜ੍ਹੀ ਲਿਖੀ ਹੋਵੇ, ਵਧੀਆ ਜੱਟ ਸਿੱਖ ਪਰਿਵਾਰ ਤੋਂ ਹੋਵੇ, ਉਹਦਾ ਕੱਦ ਪੰਜ ਫੁੱਟ ਦੋ ਇੰਚ ਤੋਂ ਲੈ ਕੇ ਪੰਜ ਫੁੱਟ ਪੰਜ ਇੰਚ ਤੱਕ ਹੋਵੇ, ਮਾਲਵਾ ਏਰੀਆ ਨਾਲ ਸੰਬੰਧਿਤ ਹੋਵੇ, ਲੜਕੀ ਵਿਜ਼ਟਰ ਵੀਜ਼ੇ ਤੇ ਜਾਂ ਫਿਰ ਵਰਕ ਪਰਮਿਟ ਤੇ ਕੈਨੇਡਾ ਹੋਵੇ। ਸਕਰੀਨ ਤੇ WhatsApp number ਚੱਲਦਾ ਜੀ, ਸਿੱਧੀ ਗੱਲਬਾਤ ਤੁਸੀਂ ਕਰ ਸਕਦੇ ਹੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਜੱਟ ਸਿੱਖ ਮੰਗਲੀਕ ਲੜਕਾ, ਮੋਗਾ ਏਰੀਆ, ਵਰਕ ਪਰਮਿਟ ਤੇ ਕੈਨੇਡਾ, ਦੋ ਹਜ਼ਾਰ ਡੇਟ ਆਫ ਬਰਥ ਆ, ਛੇ ਫੁੱਟ ਕੱਦ ਆ, ਜਨਰਲ ਬਿਜ਼ਨਸ ਡਿਪਲੋਮਾ ਕੀਤਾ ਹੈ ਕੈਨੇਡਾ ਤੋਂ, ਸਾਢੇ ਸੱਤ ਕਿੱਲੇ ਇਹਨਾਂ ਕੋਲ ਪ੍ਰਾਪਰਟੀ ਹੈ, ਦੋ ਭਰਾ ਨੇ, ਭਰਾ ਕੈਨੇਡਾ ਪੀਆਰ ਆ। Need girl P R from Canada, ਇਹ ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਮੈਰਿਜ ਵਾਲੇ ਸੰਪਰਕ ਨਾ ਕਰਨ, ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਕਰੋ ਰਿਸ਼ਤਾ ਨੋਟ। ਨਾਮ ਕੌਰ, ਜੱਟ ਸਿੱਖ ਲੜਕੀ, ਕੈਨੇਡਾ ਸਿਟੀਜ਼ਨ, ਉੱਨੀ ਸੌ ਛਿਆਨਵੇਂ ਡੇਟ ਆਫ ਬਰਥ, ਪੰਜ ਫੁੱਟ ਪੰਜ ਇੰਚ ਕੱਦ, ਸੀਏ ਅਕਾਊਂਟਿੰਗ ਇਹਨਾਂ ਦੀ ਕੁਆਲੀਫਿਕੇਸ਼ਨ ਆ, doing government job in Canada. Canada ਦੇ ਵਿੱਚ ਬੇਟੀ ਇਹ ਸਰਕਾਰੀ ਜੌਬ ਕਰਦੀ ਆ, ਭਰਾ ਕੈਨੇਡਾ ਸਿਟੀਜ਼ਨ ਆ। ਰਿਕੁਆਇਰਮੈਂਟ ਸੁਣੋ। ਲੜਕਾ ਵੈਲ ਸੈਟਲਡ ਹੋਵੇ, ਕੈਨੇਡਾ ਆਪਣਾ ਘਰ ਹੋਵੇ, ਵਧੀਆ ਜੌਬ ਸਰੀ ਜਾਂ ਵੈਨਕੂਵਰ ਦੇ ਵਿੱਚ ਕਰਦਾ ਹੋਵੇ। ਮੈਰਿਜ ਵਾਲੇ ਕੰਟੈਕਟ ਨਾ ਕਰਨ, ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਕਰੋ ਰਿਸ਼ਤਾ ਨੋਟ। ਜੱਟ ਸਿੱਖ ਲੜਕਾ, ਮੋਗਾ ਏਰੀਆ, ਦਸ ਪਲੱਸ ਟੂ ਕੁਆਲੀਫਿਕੇਸ਼ਨ, ਪ੍ਰਾਪਰਟੀ ਇਹਨਾਂ ਕੋਲ ਹੈਗੇ ਜੀ ਚਾਲੀ ਕਿੱਲੇ, ਦੋ ਭਰਾ ਨੇ। ਚਾਲੀ ਕਿੱਲੇ ਪ੍ਰਾਪਰਟੀ ਆ, ਮੋਗਾ ਏਰੀਆ, ਦੋ ਭਰਾ ਨੇ। ਪੜ੍ਹੀ ਲਿਖੀ ਘਰੇਲੂ ਲੜਕੀ ਵਧੀਆ ਜੱਟ ਸਿੱਖ ਪਰਿਵਾਰ ਦੀ ਹੋਵੇ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਇਹਨਾਂ ਨਾਲ ਕਰੋ। ਅਗਲਾ ਕਰੋ ਜੀ ਰਿਸ਼ਤਾ ਨੋਟ।
ਮਨਵੀਰ ਸ਼ਰਮਾ ਬ੍ਰਾਹਮਣ ਲੜਕਾ, ਪਟਿਆਲਾ ਏਰੀਆ, ਵਰਕ ਪਰਮਿਟ ਤੇ ਆਸਟ੍ਰੇਲੀਆ ਮੈਲਬੌਰਨ, ਉੱਨੀ ਸੌ ਨੜਿੰਨਵੇਂ ਡੇਟ ਆਫ ਬਰਥ, ਪੰਜ ਫੁੱਟ ਦਸ ਇੰਚ ਕੱਦ, ਸਟੱਡੀ ਬੀਟੈਕ ਇਲੈਕਟ੍ਰੀਕਲ ਇੰਜੀਨੀਅਰਿੰਗ ਇੰਡੀਆ ਤੋਂ। ਪਿਤਾ ਜੀ ਇਹਨਾਂ ਦੇ ਪੀਐਸਪੀਸੀਐਲ ਤੋਂ ਬਤੌਰ ਜੇਈ ਰਿਟਾਇਰਡ ਨੇ। ਭੈਣ ਪੀਆਰ ਕੈਨੇਡਾ। ਰਿਕੁਆਇਰਮੈਂਟ ਸੁਣੋ। Need Australia P R girl and B S c nursing. ਲੜਕੀ ਆਸਟ੍ਰੇਲੀਆ ਦੀ ਪੀਰ ਪੀਆਰ ਹੋਵੇ ਅਤੇ ਬੀਐਸਸੀ ਨਰਸਿੰਗ ਉਹਨਾਂ ਦੀ ਕੁਆਲੀਫਿਕੇਸ਼ਨ ਹੋਵੇ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ ਕੈਨੇਡਾ ਤੋਂ। ਜੱਟ ਸਿੱਖ ਲੜਕੀ, ਪਟਿਆਲਾ ਏਰੀਆ, ਕੈਨੇਡਾ ਪੀਆਰ, ਵਿਨੀਪੈਗ ਵਿਖੇ ਆ ਬੇਟੀ ਇਹ। ਉੱਨੀ ਸੌ ਇਕਾਨਵੇਂ ਡੇਟ ਆਫ ਬਰਥ ਆ, ਪੰਜ ਫੁੱਟ ਤਿੰਨ ਇੰਚ ਕੱਦ ਆ, ਬੀਐਸਸੀ ਆਨਰਸ ਇਹਨਾਂ ਦੀ ਕੁਆਲੀਫਿਕੇਸ਼ਨ ਆ। ਬਤੌਰ ਮੈਨੇਜਰ ਇਹ ਜੌਬ ਕਰਦੀ ਹੈ ਬੇਟੀ। ਪਰਿਵਾਰ ਪੱਕਾ ਵੈਸ਼ਨੂੰ ਹੋਵੇ, ਪਰਿਵਾਰ ਕਹਿੰਦੇ ਬਿਲਕੁਲ ਵੈਸ਼ਨੂੰ ਹੋਵੇ ਲੜਕੇ ਵਾਲਿਆਂ ਦਾ। ਅੱਠ ਤੋਂ ਦਸ ਕਿੱਲੇ ਉਹਨਾਂ ਕੋਲੇ ਪ੍ਰਾਪਰਟੀ ਹੋਵੇ, ਬਰਾਬਰ ਦੀ ਲੜਕੀ ਦੇ ਯੋਗਤਾ ਰੱਖਦਾ ਹੋਵੇ। ਪਟਿਆਲੇ ਤੋਂ ਸੌ ਕਿਲੋਮੀਟਰ ਦੇ ਘੇਰੇ ਦੇ ਵਿੱਚ ਵਿੱਚ ਵਾਲੇ ਸੰਪਰਕ ਕਰਨ, ਦੂਰ ਵਾਲੇ ਨਾ ਕਰਨ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਸਾਹਿਬਜੀਤ ਸਿੰਘ ਜੱਟ ਸਿੱਖ ਲੜਕਾ, ਗਰੇਵਾਲ ਗੋਤ, ਪਟਿਆਲਾ ਏਰੀਆ, ਉੱਨੀ ਸੌ ਅਠਾਨਵੇਂ date of birth, study BTech ਕੀਤੀ ਹੋਈ ਆ। ਮਾਰੂਤੀ ਸੁਜ਼ੂਕੀ ਇੰਡੀਆ ਲਿਮਟਿਡ ਦੇ ਵਿੱਚ ਇਹ ਬਤੌਰ ਡਿਪਟੀ ਮੈਨੇਜਰ ਦੇ ਤੌਰ ਤੇ ਕੰਮ ਕਰਦੇ ਨੇ। ਦਸ ਲੱਖ ਪ੍ਰਤੀ ਸਾਲ ਇਹਨਾਂ ਦੀ ਪੈਕੇਜ ਆ। ਪ੍ਰਾਪਰਟੀ ਸਾਢੇ ਛੇ ਕਿੱਲੇ ਆ, ਦੋ ਘਰ ਸ਼ਹਿਰ ਪਟਿਆਲਾ ਦੇ ਵਿੱਚ ਨੇ। ਮਾਤਾ ਪਿਤਾ ਦਾ ਇਕੱਲਾ ਬੇਟਾ। Need educated and beautiful girl from good Jatt Sikh family. ਸੋਹਣੀ ਸੁਨੱਖੀ ਪੜ੍ਹੀ ਲਿਖੀ ਲੜਕੀ ਜੱਟ ਸਿੱਖ ਪਰਿਵਾਰ ਤੋਂ ਹੋਵੇ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਜੀ ਰਿਸ਼ਤਾ ਨੋਟ ਕੈਨੇਡਾ ਤੋਂ। ਜੱਟ ਸਿੱਖ ਲੜਕਾ, ਸੰਘਾ ਗੋਤ, ਕਪੂਰਥਲਾ ਏਰੀਆ, ਵਿਨੀਪੈਗ, ਵਰਕ ਪਰਮਿਟ ਤੇ ਕੈਨੇਡਾ, ਉੱਨੀ ਸੌ ਉੱਨੀ ਸੌ ਸਤਾਨਵੇਂ ਡੇਟ ਆਫ ਬਰਥ, ਪੰਜ ਫੁੱਟ ਸੱਤ ਇੰਚ ਕੱਦ, ਪ੍ਰਾਪਰਟੀ ਸਾਢੇ ਤਿੰਨ ਏਕੜ। Need P R girl from Canada. ਇਹ ਇਹਨਾਂ ਦੀ ਰਿਕੁਆਇਰਮੈਂਟ ਹੈ ਜੀ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਪਰਜਾਪਤ ਸਿੱਖ ਲੜਕਾ, ਪਾਸ਼ੀ ਗੋਤ, ਲੁਧਿਆਣਾ ਏਰੀਆ, ਪੀਆਰ ਆਸਟ੍ਰੇਲੀਆ ਮੈਲਬੌਰਨ ਵਿਖੇ ਰਹਿੰਦਾ ਬੇਟਾ ਇਹ। ਉੱਨੀ ਸੌ ਤਰਾਨਵੇਂ ਡੇਟ ਆਫ ਬਰਥ ਆ, ਪੰਜ ਫੁੱਟ ਨੌ ਇੰਚ ਕੱਦ ਦਾ, ਸੌ ਟਾਈਮ ਡਿਵੋਰਸੀ ਆ ਬੇਟਾ, ਕੋਈ ਬੱਚਾ ਨਹੀਂ। ਕੁਆਲੀਫਿਕੇਸ਼ਨ ਇਹਨਾਂ ਦੀ ਹੈਗਾ ਬੀਟੈਕ ਮਕੈਨੀਕਲ ਇੰਜੀਨੀਅਰਿੰਗ ਇੰਡੀਆ ਤੋਂ, ਐਮਬੀਏ ਆਸਟ੍ਰੇਲੀਆ ਤੋਂ। ਜੌਬ ਕਰਦੇ ਨੇ ਆਪਟੀਕਲ ਫਾਈਬਰ ਟੈਕਨੀਸ਼ੀਅਨ ਦੇ ਤੌਰ ਤੇ ਜੌਬ ਕਰਦੇ ਨੇ। ਭਰਾ ਇਹਨਾਂ ਦਾ I A F, Indian award Indian Administration Forest ਦੇ ਵਿੱਚ ਇਹ ਆਈ ਏ ਐਫ ਦੇ ਤੌਰ ਤੇ ਜੌਬ ਕਰਦੇ ਨੇ। ਜਿਵੇਂ ਆਈ ਏ ਐਸ, ਆਈ ਪੀ ਐਸ ਵਗੈਰਾ ਹੁੰਦਾ, ਇਸ ਤਰ੍ਹਾਂ ਆਈ ਏ ਐਫ ਭਰਾ ਆਈ ਏ ਐਫ ਦੇ ਵਿੱਚ ਜੌਬ ਕਰਦੇ ਨੇ। ਪਿਤਾ ਜੀ ਸੂਬੇਦਾਰ ਮੇਜਰ ਰਿਟਾਇਰਡ ਨੇ। ਰਿਕੁਆਇਰਮੈਂਟ ਸੁਣੋ। Need well qualified girl with suitable matching, prefer Australia. ਸੋਹਣੀ ਸੁਨੱਖੀ ਪੜ੍ਹੀ ਲਿਖੀ ਲੜਕੀ ਦੀ ਜ਼ਰੂਰਤ ਹੈ। ਜੋ ਲੜਕ ਜੋ ਰਿਸ਼ਤਾ ਇਹਨਾਂ ਨਾਲ ਮੇਲ ਖਾਂਦਾ ਹੋਵੇ, ਇਹ ਆਸਟ੍ਰੇਲੀਆ ਨੂੰ ਪਹਿਲ ਦੇਣਗੇ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਪੰਚਕੂਲੇ ਤੋਂ, ਹਰਿਆਣੇ ਤੋਂ ਸੈਣੀ ਸਿੱਖ ਲੜਕਾ, ਪੰਚਕੂਲਾ ਹਰਿਆਣਾ, ਉੱਨੀ ਸੌ ਬਾਨਵੇਂ ਡੇਟ ਆਫ ਬਰਥ, ਪੰਜ ਫੁੱਟ ਨੌ ਇੰਚ ਕੱਦ, ਸਟੱਡੀ ਬੀਏ ਕੀਤੀ ਹੋਈ ਆ। ਬਤੌਰ ਸੁਪਰਵਾਈਜ਼ਰ ਪੰਚ ਪੰਚਕੂਲਾ ਇਲੈਕਟ੍ਰੀਸਿਟੀ ਬੋਰਡ ਦੇ ਵਿੱਚ ਜੌਬ ਕਰਦੇ ਨੇ। ਪੈਂਤੀ ਹਜ਼ਾਰ ਰੁਪਈਆ ਇਹਨਾਂ ਦੀ ਆਮਦਨ ਆ। ਪ੍ਰਾਪਰਟੀ ਡੇਢ ਏਕੜ ਆ ਅਤੇ ਸ਼ਹਿਰੀ ਪਲਾਟ ਨੇ। ਪੜ੍ਹੀ ਲਿਖੀ ਸੋਹਣੀ ਲੜਕੀ ਦੀ ਜ਼ਰੂਰਤ ਹੈ, ਕਿਸੇ ਵੀ ਜਨਰਲ ਕਾਸਟ ਤੋਂ ਹੋ ਸਕਦੀ ਆ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਨਾਮ ਕੌਰ, ਜੱਟ ਸਿੱਖ ਸਿੱਧੂ ਅੰਮ੍ਰਿਤਧਾਰੀ ਲੜਕੀ, ਨਿਤਨੇਮ ਦੀ ਨਿਤਨੇਮ ਇਹਨਾਂ ਦੇ ਕੰਠ ਆ। ਇਹ ਬੇਟੀ ਦਸਤਾਰ ਸਜਾਉਂਦੀ ਆ, ਕੇਸਕੀ ਬੰਨ੍ਹਦੇ ਨੇ। ਮੋਗਾ ਏਰੀਆ, ਸਟੱਡੀ ਵੀਜ਼ੇ ਤੇ ਇਹ ਬੇਟੀ ਹੈਗੀ ਹੈ ਕੈਨੇਡਾ। ਉੱਨੀ ਸੌ ਪਚਾਨਵੇਂ ਡੇਟ ਆਫ ਬਰਥ, ਪੰਜ ਫੁੱਟ ਛੇ ਇੰਚ ਕੱਦ। ਰਿਕੁਆਇਰਮੈਂਟ ਸੁਣੋ ਜੀ ਇਹਨਾਂ ਦੀ। ਅੰਮ੍ਰਿਤਧਾਰੀ ਸੋਹਣਾ ਸੁਨੱਖਾ ਲੜਕਾ, ਪੀਆਰ ਕੈਨੇਡਾ ਹੋਵੇ ਜਾਂ ਪੰਜ ਸੱਤ ਕਿੱਲੇ ਜ਼ਮੀਨ ਹੋਵੇ, ਲੜਕਾ ਵਰਕ ਪਰਮਿਟ ਤੇ ਕੈਨੇਡਾ ਹੋਵੇ। ਦੋਵੇਂ ਤਰ੍ਹਾਂ ਦੀਆਂ ਕੰਡੀਸ਼ਨਾਂ, ਜ਼ਿਆਦਾ ਫਿਰ ਲੜਕਾ ਪੀਆਰ ਹੋਵੇ। ਜੇ ਵਰਕ ਪਰਮਿਟ ਤੇ ਹੋਵੇ ਤਾਂ ਉਹਨੂੰ ਘੱਟੋ ਘੱਟ ਪੰਜ ਸੱਤ ਕਿੱਲੇ ਜ਼ਮੀਨ ਜ਼ਰੂਰ ਆਉਂਦੀ ਹੋਵੇ ਚਾਹੀਦੀ ਹੈ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਮਨਪ੍ਰੀਤ ਸਿੰਘ, ਜੱਟ ਸਿੱਖ ਲੜਕਾ, ਬਰਾੜ ਗੋਤ, ਪਿੰਡ ਮੜਾਕ, ਫਰੀਦਕੋਟ ਏਰੀਆ, ਬੱਸ ਸਟੈਂਡ ਦੇ ਕੋਲ ਕਹਿੰਦੇ ਜੀ ਸਾਡਾ ਘਰ ਆ। ਉਮਰ ਹੈਗੀ ਇਹਨਾਂ ਦੀ ਸਤਾਈ ਸਾਲ ਲੜਕੇ ਦੀ। ਲੜਕਾ ਸਰਕਾਰੀ ਟੀਚਰ ਦੇ ਤੌਰ ਤੇ ਸਰਕਾਰੀ ਜੌਬ ਕਰਦਾ। ਪਿਤਾ ਜੀ ਇਹਨਾਂ ਦੇ ਪੁਲਿਸ ਮੁਲਾਜ਼ਮ ਨੇ, ਮਾਤਾ ਜੀ ਆਸ਼ਾ ਵਰਕਰ ਨੇ। ਰਿਕੁਆਇਰਮੈਂਟ ਸੁਣੋ। ਪੜ੍ਹੀ ਲਿਖੀ ਲੜਕੀ ਦੀ ਜ਼ਰੂਰਤ ਆ। ਜੋ ਵਿਆਹ ਦਾ ਖਰਚਾ ਆਵੇਗਾ, ਲੜਕੇ ਦਾ ਪਿਤਾ ਪਾਲ ਸਿੰਘ ਵੱਲੋਂ ਕੀਤਾ ਜਾਵੇਗਾ। ਸਾਦੀ ਮੈਰਿਜ ਕਰਨੀ ਹੈ, ਕੋਈ ਜ਼ਿਆਦਾ ਤਾਮ ਧਾਮ ਨਹੀਂ ਇਕੱਠਾ ਕਰਨਾ ਕਹਿੰਦੇ, ਪਰ ਫਿਰ ਵੀ ਜਿੰਨਾ ਖਰਚਾ ਹੋਊਗਾ ਕਹਿੰਦੇ ਲੜਕੇ ਦੇ ਫਾਦਰ ਪਾਲ ਸਿੰਘ ਵੱਲੋਂ ਕੀਤਾ ਜਾਵੇਗਾ। ਵਧੇਰੇ ਜਾਣਕਾਰੀ ਲਈ ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਇਹ ਲੜਕਾ ਸਰਕਾਰੀ ਜੌਬ ਵੀ ਕਰਦਾ, ਇਹ ਜ਼ਰੂਰ ਖਿਆਲ 'ਚ ਰੱਖਿਆ ਜਾਵੇ। ਅਗਲਾ ਰਿਸ਼ਤਾ ਕਰੋ ਜੀ ਨੋਟ। ਨਾਮ ਕੌਰ, ਜੱਟ ਸਿੱਖ ਲੜਕੀ, ਉੱਨੀ ਸੌ ਛਿਆਨਵੇਂ ਡੇਟ ਆਫ ਬਰਥ, ਪੰਜ ਫੁੱਟ ਪੰਜ ਇੰਚ ਕੱਦ, ਬਠਿੰਡਾ ਏਰੀਆ, ਮਾਸਟਰ ਡਿਗਰੀ ਕੀ ਕਾਸਮੈਟੋਲੋਜੀ ਕੀਤੀ ਹੋਈ ਹੈ ਨਾ ਜੀ ਇਹਨਾਂ ਦੀ, ਓਰੇਨ ਇੰਟਰਨੈਸ਼ਨਲ ਅਕੈਡਮੀ ਅਤੇ ਸੈਲੂਨ। ਪੰਜ ਸਾਲ ਦਾ ਬੇਟੀ ਦਾ ਤਜਰਬਾ। ਪਿਤਾ ਜੀ ਖੇਤੀਬਾੜੀ ਕਰਦੇ ਨੇ। ਲੜਕਾ ਪੀਆਰ ਕੈਨੇਡਾ ਜਾਂ ਆਸਟ੍ਰੇਲੀਆ ਤੋਂ ਹੋਵੇ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਜੀ ਰਿਸ਼ਤਾ ਨੋਟ।
ਸੈਣੀ ਸਿੱਖ ਲੜਕੀ, ਕੈਨੇਡਾ ਵਰਕ ਪਰਮਿਟ ਤੇ, ਜਲੰਧਰ ਏਰੀਆ, ਉੱਨੀ ਸੌ ਅਠਾਨਵੇਂ ਡੇਟ ਆਫ ਬਰਥ, ਪੰਜ ਫੁੱਟ ਚਾਰ ਇੰਚ ਕੱਦ, ਬੀਕਾਮ ਇੰਡੀਆ ਤੋਂ, ਮਾਰਕੀਟਿੰਗ ਸਟ੍ਰੈਟਜੀ ਸਟ੍ਰੈਟਜੀ ਕੈਨੇਡਾ ਤੋਂ। Need well qualified and handsome boy, non drugs, non drinker from Gursikh family from Canada. If good matching from U K also be considerable. ਸੋਹਣਾ ਸੁਨੱਖਾ ਪੜ੍ਹਿਆ ਲਿਖਿਆ ਲੜਕਾ, ਬਿਲਕੁਲ ਨਸ਼ਾ ਰਹਿਤ ਹੋਵੇ, ਕੋਈ ਡਰੱਗ ਦਾ ਨਸ਼ਾ ਨਾ ਲੈਂਦਾ ਹੋਵੇ, ਕੋਈ ਦਾਰੂ ਸ਼ਰਾਬ ਵਗੈਰਾ ਨਾ ਪੀਂਦਾ ਹੋਵੇ, ਗੁਰਸਿੱਖ ਪਰਿਵਾਰ ਹੋਵੇ, ਕੈਨੇਡਾ ਤੋਂ ਵੀ ਹੋ ਸਕਦਾ ਜਾਂ ਫਿਰ ਜੇ ਕੋਈ ਵਧੀਆ ਰਿਸ਼ਤਾ ਯੂਕੇ ਤੋਂ ਵੀ ਹੋਵੇ, ਉਹ ਵੀ ਕਹਿੰਦੇ ਜ਼ਰੂਰ ਵਿਚਾਰਿਆ ਜਾਵੇਗਾ ਜੀ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਨਾਲ ਕਰ ਸਕਦੇ ਹੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਜੱਟ ਸਿੱਖ ਲੜਕੀ, ਗੁਰਦਾਸਪੁਰ ਏਰੀਆ, ਯੂ ਐਸ ਏ ਤੋਂ, ਉੱਨੀ ਸੌ ਛਿਆਨਵੇਂ ਡੇਟ ਆਫ ਬਰਥ, ਪੰਜ ਫੁੱਟ ਪੰਜ ਇੰਚ ਕੱਦ, ਬੀਟੈਕ ਕੀਤੀ ਹੈ ਇੰਡੀਆ ਤੋਂ, ਐਮ ਐਸ ਯੂ ਐਸ ਏ ਤੋਂ। ਰਿਕੁਆਇਰਮੈਂਟ ਸੁਣੋ, ਯੂ ਐਸ ਏ ਦੇ ਵਿੱਚ ਇਹ ਬੇਟੀ ਯੂ ਐਸ ਏ ਦੇ ਵਿੱਚ ਗਵਰਨਮੈਂਟ ਜੌਬ ਕਰਦੀ ਆ। ਆਪ ਇਹ ਲੜਕੀ ਯੂ ਐਸ ਏ ਦੇ ਵਿੱਚ ਸਰਕਾਰੀ ਜੌਬ ਕਰਦੀ ਆ। ਰਿਕੁਆਇਰਮੈਂਟ ਸੁਣੋ, Need boy U S A citizen, well settled and well qualified, doing job any field. ਸੋਹਣਾ ਸੁਨੱਖਾ ਪੜ੍ਹਿਆ ਲਿਖਿਆ ਲੜਕਾ ਯੂ ਐਸ ਏ ਦਾ ਸਿਟੀਜ਼ਨ ਹੋਵੇ ਅਤੇ ਵੈਲ ਸੈਟਲਡ ਹੋਵੇ, ਵੈਲ ਕੁਆਲੀਫਾਈਡ ਹੋਵੇ, ਕਿਸੇ ਵੀ ਫੀਲਡ ਦੇ ਵਿੱਚ ਜੌਬ ਕਰਦਾ ਹੋਵੇ। ਸਕਰੀਨ ਤੇ ਨੰਬਰ ਚੱਲਦਾ ਜੀ, ਵਧੇਰੇ ਜਾਣਕਾਰੀ ਲਈ ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਜੱਟ ਸਿੱਖ ਲੜਕੀ, ਅੰਮ੍ਰਿਤਸਰ ਸਾਹਿਬ, ਉੱਨੀ ਸੌ ਪਚਾਨਵੇਂ ਡੇਟ ਆਫ ਬਰਥ, ਪੰਜ ਫੁੱਟ ਚਾਰ ਇੰਚ ਕੱਦ। ਇਹ ਬੇਟੀ ਦੀ ਕੀਤੀ ਹੈ ਬੀਟੈਕ ਕੀਤੀ ਹੈ, ਐਮਟੈਕ ਕੀਤੀ ਆ ਕੰਪਿਊਟਰ ਸਾਇੰਸ ਇੰਜੀਨੀਅਰਿੰਗ ਦੇ ਵਿੱਚ, ਬਤੌਰ ਅਸਿਸਟੈਂਟ ਪ੍ਰੋਫੈਸਰ ਇਹ ਜੌਬ ਕਰਦੀ ਆ। ਰਿਕੁਆਇਰਮੈਂਟ ਸੁਣੋ, Need boy same qualification with M N C job or better government job. ਲੜਕਾ ਲੜਕੀ ਦੇ ਬਰਾਬਰ ਦੀ ਯੋਗਤਾ ਰੱਖਦਾ ਹੋਵੇ, ਮਲਟੀਨੈਸ਼ਨਲ ਦੇ ਵਿੱਚ ਕੋਈ ਵਧੀਆ ਜੌਬ ਕਰਦਾ ਹੋਵੇ ਜਾਂ ਕੋਈ ਵਧੀਆ ਸਰਕਾਰੀ ਜੌਬ ਕਰਦਾ ਹੋਵੇ। ਮੈਰਿਜ ਬਿਊਰੋ ਵਾਲੇ ਕੰਟੈਕਟ ਨਾ ਕਰਨ, ਓਨਲੀ ਸਿਰਫ ਤੇ ਸਿਰਫ ਜੱਟ ਸਿੱਖ ਪਰਿਵਾਰ ਹੀ ਸੰਪਰਕ ਕਰਨ, ਕਿਸੇ ਹੋਰ ਜਾਤੀ ਵਾਲੇ ਸੰਪਰਕ ਨਾ ਕਰਨ। ਸਕਰੀਨ ਤੇ ਨੰਬਰ ਚੱਲਦਾ ਜੀ, ਵਧੇਰੇ ਜਾਣਕਾਰੀ ਲਈ ਤੁਸੀਂ ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਜੀ ਰਿਸ਼ਤਾ ਨੋਟ।
ਜੱਟ ਸਿੱਖ ਲੜਕੀ, ਚਹਿਲ ਗੋਤ, ਬਰਨਾਲਾ ਏਰੀਆ, ਛਿਆਲੀ ਸਾਲ ਉਮਰ। ਇਹ ਬੇਟੀ ਤਲਾਕਸ਼ੁਦਾ, ਪਰੰਤੂ ਕੋਈ ਬੱਚਾ ਨਹੀਂ। ਲੜਕਾ ਐਨ ਆਰ ਆਈ ਹੋਵੇ ਜਾਂ ਇੰਡੀਆ ਤੋਂ ਹੋਵੇ। ਜੇ ਇੰਡੀਆ ਤੋਂ ਹੋਵੇ ਤਾਂ ਪੰਜ ਸੱਤ ਕਿੱਲੇ ਉਹਨਾਂ ਕੋਲ ਪ੍ਰਾਪਰਟੀ ਆਉਂਦੀ ਹੋਵੇ, ਉਹਨਾਂ ਦੇ ਕੋਲ ਬੱਚਾ ਕੋਈ ਨਾ ਹੋਵੇ। ਸਕਰੀਨ ਤੇ ਨੰਬਰ ਚੱਲਦਾ ਜੀ, ਵਧੇਰੇ ਜਾਣਕਾਰੀ ਲਈ ਸਿੱਧੀ ਗੱਲਬਾਤ ਕਰੋ ਜੀ। ਅਗਲਾ ਕਰੋ ਰਿਸ਼ਤਾ ਨੋਟ। ਕਮਲਜੀਤ ਕੌਰ ਧੀਮਾਨ, ਚਾਨੇ ਗੋਤ, ਸਿੱਖ ਲੜਕੀ, ਵਰਕ ਪਰਮਿਟ ਤੇ Canada, Kurukshetra, Haryana area, ਉੱਨੀ ਸੌ ਛਿਆਨਵੇਂ ਡੇਟ ਆਫ ਬਰਥ ਆ, ਪੰਜ ਫੁੱਟ ਤਿੰਨ ਇੰਚ ਕੱਦ ਆ ਬੇਟੀ ਦਾ। ਬੀਐਸਸੀ ਕੀਤੀ ਹੈ ਇੰਡੀਆ ਤੋਂ, ਐਮਬੀਏ ਇੰਡੀਆ ਤੋਂ, ਪ੍ਰੋਜੈਕਟ ਮੈਨੇਜਮੈਂਟ ਕੈਨੇਡਾ ਤੋਂ, ਬੀਸੀਏ ਬੀਐਸਸੀ ਇੰਡੀਆ ਤੋਂ, ਐਮਬੀਏ ਇੰਡੀਆ ਤੋਂ, ਪ੍ਰੋਜੈਕਟ ਮੈਨੇਜਮੈਂਟ ਕੈਨੇਡਾ ਤੋਂ। ਇਮੀਗ੍ਰੇਸ਼ਨ ਕੰਸਲਟੈਂਟ ਮਿਸੀਸਾਗਾ ਵਿਖੇ ਇਹ ਬੇਟੀ ਜੌਬ ਕਰਦੀ ਆ। ਬਤੌਰ ਕੰਸਲਟੈਂਟ ਇਮੀਗ੍ਰੇਸ਼ਨ ਦੇ ਵਿੱਚ ਮਿਸੀਸਾਗਾ ਦੇ ਵਿੱਚ ਇਹ ਬੇਟੀ ਜੌਬ ਕਰਦੀ ਆ। ਪਿਤਾ ਜੀ ਸਰਕਾਰੀ ਜੌਬ ਤੋਂ ਰਿਟਾਇਰ ਨੇ, ਪਰੰਤੂ ਸੁਰਗਵਾਸ ਹੋ ਚੁੱਕੇ ਨੇ। ਮਾਤਾ ਜੀ ਗਵਰਨਮੈਂਟ ਜੌਬ ਕਰਦੇ ਨੇ ਹਰਿਆਣਾ ਵਿਖੇ। ਭਰਾ ਮੈਰਿਡ ਆ, ਭੈਣ ਇਹਨਾਂ ਦੀ ਕੈਨੇਡਾ। ਰਿਕੁਆਇਰਮੈਂਟ ਸੁਣੋ। Need boy well settled Canada with decent job in company or businessman. ਲੜਕਾ ਵੈਲ ਸੈਟਲਡ ਹੋਵੇ ਕੈਨੇਡਾ ਦੇ ਵਿੱਚ, ਵਧੀਆ ਕੋਈ ਜੌਬ ਕਰਦਾ ਹੋਵੇ ਕਿਸੇ ਵਧੀਆ ਕੰਪਨੀ ਦੇ ਵਿੱਚ, ਜਾਂ ਫਿਰ ਵੈਲ ਸੈਟਲਡ ਬਿਜ਼ਨਸਮੈਨ ਹੋਵੇ। ਵਧੇਰੇ ਜਾਣਕਾਰੀ ਲਈ ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਇਹਨਾਂ ਨਾਲ ਸਿੱਧੀ ਗੱਲਬਾਤ ਕਰਕੇ ਜਾਣਕਾਰੀ ਲੈ ਸਕਦੇ ਹੋ ਜੀ। ਇਹ ਰਿਸ਼ਤਿਆਂ ਦੇ ਵੇਰਵੇ ਆਪ ਜੀ ਨਾਲ ਸਾਂਝੇ ਕੀਤੇ ਗਏ ਹਨ ਜੀ। ਵੇਰਵਾ ਬੋਲਦਿਆਂ ਤੋਂ ਕੋਈ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਖਿਮਾ ਦੇ ਜਾਚਕ ਆਂ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਨਵੀਂ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।